ਹਾਂਜੀ। ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਖਬਰੀ, ਬਲ ਬਲ ਜਾਉ ਹਉ ਬਲ ਬਲ ਜਾਉ।
ਯਾਰਾਂ ਲਫ਼ਜ਼ ਬਹੁਵਚਨ ਹੋ ਜਾਊਗਾ,
ਹਾਂਜੀ, ਇਹ ਲਿਖਿਆ ਹੋਇਆ ਬਹੁਵਚਨ ਨਹੀਂ ਹੈ ਇੱਥੇ।
ਗਲਤ ਹੈ।
ਅੱਛਾ ਜੀ,
ਬਹੁਵਚਨ ਕਿਹਦੇ ਨਾਲ ਗੱਲ ਕਰ ਰਿਹਾ ਫਿਰ ਉਹ?
ਠੀਕ ਹੈ ਜੀ।
ਆਖਰ ਕੌਣ ਬੋਲ ਰਿਹਾ, ਕਿਹਨੂੰ ਕਹਿ ਰਿਹਾ?
ਹੂੰ ਹੂੰ
ਜਿੰਨਾ ਚਿਰ ਇਹ ਅਸੀਂ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕੋਈ ਆਦਮੀ ਕਿਹਦੇ ਨਾਲ ਗੱਲ ਕਰ ਰਿਹਾ, ਸੰਬੋਧਨ ਕਿਹਨੂੰ ਕਰ ਰਿਹਾ, ਕੌਣ ਕਰ ਰਿਹਾ, ਇਹ ਅਰਥ ਫਿਰ ਆਪਾਂ ਕਿਵੇਂ ਕਰਾਂਗੇ, ਕਿਵੇਂ ਅਰਥ ਕਰਾਂਗੇ, ਪਤਾ ਹੀ ਨਹੀਂ ਲੱਗਿਆ ਜਿੰਨਾ ਚਿਰ।
ਹੂੰ ਹੂੰ ਇਹਨਾਂ ਨੇ ਰਾਰੇ ਪਰ ਬਿੰਦੀ ਲਾਈ ਹੋਈ ਹੈ, ਹੱਲੇ ਯਾਰਾਂ ਲਿਖਿਆ ਹੋਇਆ।
ਉਹ ਉਹਨਾਂ ਨੇ ਜੋ ਮਰਜ਼ੀ ਲਿਖ ਲਿਆ, ਆਪਾਂ ਉਹਨਾਂ ਦੀ ਗੱਲ ਕਰਦੇ, ਬਿੰਦੀਆਂ ਹੁੰਦੀਆਂ ਨਹੀਂ ਸੀ, ਇਹ ਤਾਂ ਹੁਣ ਲਾਈ ਇਹਨਾਂ ਲੋਕਾਂ ਨੇ ਲਾ ਲਈ, ਜਿਹਨਾਂ ਨੂੰ ਅਕਲ ਬਿਲਕੁਲ ਹੈ ਉਹ ਨਹੀਂ ਸੀ ਅਕਲ।
ਠੀਕ ਹੈ ਜੀ। ਹਾਂ ਹਾਂ,
ਜੇ ਆਹ ਆਪਾਂ ਨੂੰ ਅਰਥ ਕਰਨ ਦੀ ਲੋੜ ਕੀ ਸੀ ਜੇ ਪਹਿਲਾਂ ਠੀਕ ਹੁੰਦੇ?
ਠੀਕ ਹੈ ਜੀ।
ਕੋਈ ਮੈਂ ਦੱਸਿਆ ਕਿ ਇਹ ਜਿਹੜੀ ਆਤਮ ਲਫ਼ਜ਼ ਹੈ, ਆਖਰ ਸੰਬੋਧਨ ਕਿਹਨੂੰ ਕੀਤਾ, ਕਿਹਨੇ ਕੀਤਾ?
ਹੂੰ ਹੂੰ
ਦੋ ਜਣਿਆਂ ਦੀ ਗੱਲ ਹੋ ਰਹੀ ਹੈ, ਕੌਣ ਨੇ?
ਹੂੰ ਹੂੰ
ਜੇ ਯਾਰਾਂ ਲਫ਼ਜ਼ ਲਾ ਲਈਏ ਤਾਂ ਥਰਡ ਪਰਸਨ ਹੋ ਜਾਊਗਾ,
ਹੂੰ ਹੂੰ
ਥਰਡ ਪਰਸਨ ਹੋ ਜਾਊਗਾ।
ਠੀਕ ਹੈ ਜੀ।
ਯਾਰਾਂ ਕਰ ਲਈਏ ਤਾਂ ਥਰਡ ਪਰਸਨ ਹੋ ਗਿਆ, ਯਾਰ ਉੱਥੇ ਹਾਜ਼ਰ ਨਹੀਂ ਹੈ ਜਿਹਨਾਂ ਨਾਲ ਗੱਲ ਕਰ ਰਿਹਾ।
ਕਰ ਰਹੇ, ਹਾਂਜੀ।
ਜੇ ਯਾਰਾਂ ਲਫ਼ਜ਼ ਲਾਈਏ ਤਾਂ ਹਾਜ਼ਰ ਹੈ, ਸੰਬੋਧਨ ਹੋ ਰਿਹਾ।
ਠੀਕ ਹੈ ਜੀ।
ਪਹਿਲਾਂ ਤਾਂ ਇੰਨਾ ਹੀ ਤੁਸੀਂ ਫਰਕ ਰੱਖਣਾ ਚਾਹੀਦਾ ਸਾਨੂੰ। ਇਹਨਾਂ ਨੂੰ ਲੈਂਗੁਏਜ ਦਾ ਨਹੀਂ ਸਮਝ ਹੈਗੀ ਲੋਕਾਂ ਨੂੰ।
ਹਾਂ ਹਾਂ
ਵਿਦਵਾਨ ਬਣੇ ਫਿਰਦੇ ਨੇ, ਭਾਸ਼ਾ ਦੀ ਉਹ ਸਮਝ ਨਹੀਂ ਹੈ, ਜੇ ਭਾਸ਼ਾ ਵਿਗਿਆਨ ਦਾ ਹੀ ਨਹੀਂ ਪਤਾ ਵੀ ਕੀ ਹੁੰਦੀ ਹੈ।
ਹੂੰ ਹੂੰ
ਯਾਰਾਂ ਜੇ ਕਹਾਂਗੇ ਥਰਡ ਪਰਸਨ ਬਣ ਗਿਆ, ਜੇ ਜਿਹਨੂੰ ਸੰਬੋਧਨ ਉਹਦਾ ਇੱਥੇ ਹੈ ਨਹੀਂ ਫਿਰ ਸੁਣਾਇਆ ਕਿਹਨੂੰ ਹੈ?
ਠੀਕ ਹੈ, ਠੀਕ ਹੈ। ਹਾਂ ਹਾਂ ਠੀਕ ਹੈ ਜੀ।
ਸੁਣਾਇਆ ਸੰਬੋਧਨ ਹੈ ਤਾਂ ਮਨ ਨੂੰ ਹੈ,
ਹੂੰ ਹੂੰ
ਬੁੱਧੀ ਸੰਬੋਧਨ ਕਰਦੀ ਹੈ, ਚਿੱਤ ਨੂੰ ਸੰਬੋਧਨ।
ਠੀਕ ਹੈ ਜੀ।
ਬਸ ਜੇ ਵਿਵੇਕ ਬੁੱਧੀ ਸੰਬੋਧਨ ਕਰਦੀ ਹੈ ਫਿਰ ਪਰਮੇਸ਼ਰ ਨੂੰ ਕਰਦੀ ਹੈ,
ਅੱਛਾ ਜੀ।
ਜਾਂ ਇੱਕ ਨੂੰ ਕਰਦੀ ਹੈ।
ਹੂੰ ਹੂੰ
ਉਹ ਵੀ ਇੱਕ ਤਾਂ ਪਰਮੇਸ਼ਰ ਹੀ ਹੁੰਦਾ।
ਠੀਕ ਹੈ ਜੀ।
ਹਾਂਜੀ,
ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ।
ਯਾਰਾ ਖੁਸ਼ਖਬਰੀ, ਖੁਸ਼ਖਬਰੀ ਦੀ ਦੱਸੀ ਆ ਯਾਰ ਨੂੰ ਆਪਣੇ ਨੂੰ ਕਿਸੇ ਨੂੰ,
ਹੂੰ ਹੂੰ ਅੱਛਾ ਜੀ।
ਜੇ ਕੋਈ ਮਿਲਿਆ ਹੋਵੇ ਉਹਨੂੰ ਖੁਸ਼ਖਬਰੀ ਦੱਸੀ ਹੈ ਕੋਈ।
ਠੀਕ ਹੈ ਜੀ।
ਅੱਜ ਵੀ ਖੁਸ਼ਖਬਰੀ ਹੈ, ਕੋਈ ਖੁਸ਼ੀ ਦੀ ਗੱਲ ਹੋਈ ਆ ਦੱਸੀ ਆਪਣੀ,
ਠੀਕ ਹੈ ਜੀ। ਬਲ,
ਤਾਂ ਹੀ ਕੋਈ ਮਿਲਿਆ ਤਾਂ ਹੀ ਦੱਸੀ ਹੈ।
ਹਾਂਜੀ।
ਹਾਂ
ਬਲ ਬਲ ਜਾਉ ਹਉ ਬਲ ਬਲ ਜਾਉ, ਨਿੱਕੀ ਤੇਰੀ ਬਿਗਾਰੀ, ਆਲੇ ਤੇਰਾ ਨਾਉ ਰਹਾਉ।
ਆ ਦੇਖ, ਨੌ ਉਦਲ ਮਿਲਿਆ, ਉਹ ਖੁਸ਼ਖਬਰੀ ਦੱਸੀ ਹੈ
ਅੱਛਾ ਜੀ।
ਬੁੱਧੀ ਨੇ।
ਹੂੰ ਹੂੰ
ਆ ਨਾਮ ਦੀ ਬੇਗਾਰੀ ਦੇ ਨਾਲ
ਅੱਛਾ ਜੀ।
ਬੇਗਾਰੀ ਇਹ ਹੈ, ਇਹ ਚੀਜ਼ ਵੰਡਣੀ ਹੈ, ਲੋਕਾਂ ਨੂੰ ਦੇਣੀ ਹੈ, ਦੱਸਣੀ ਹੈ,
ਅੱਛਾ ਜੀ।
ਇਹ ਬੇਗਾਰੀ ਹੈ।
ਹਾਂ ਹਾਂ।
ਸਪਲਾਈ ਕਰਨਾ ਅੱਗੇ,
ਹਾਂ ਹਾਂ।
ਜੋ ਚੀਜ਼ ਆਈ ਹੈ ਤਾਂ ਸਪਲਾਈ ਕਰਨੀ ਹੈ, ਇਹ ਬੇਗਾਰ ਹੈ।
ਇਹ ਬੇਕਾਰ ਹੈ, ਹਾਂਜੀ, ਨਾਲੇ ਪੈਸੇ ਨਹੀਂ ਵੀ ਨਹੀਂ ਲੈਣੇ, ਮੁਫਤ ਕਰਨਾ ਕੰਮ।
ਬੇਗਾਰ ਉਹੀ ਹੁੰਦੀ ਹੈ ਜੀ ਮੁਫਤ ਹੋਵੇ ਕੰਮ।
ਹਾਂਜੀ।
ਹਾਂ, ਬੇਗਾਰ ਬੇਗਾਰ ਵਾਲਿਆਂ ਨੂੰ ਤਨਖਾਹ ਨਹੀਂ ਮਿਲਦੀ ਹੁੰਦੀ, ਰੋਟੀ ਕੱਪੜਾ ਮਿਲਦਾ ਹੁੰਦਾ।
ਅੱਛਾ ਜੀ।
ਬੇਗਾਰ ਜੇ ਕਰਾਉਂਦਾ ਨਾ ਆਦਮੀ ਤਾਂ ਰੋਟੀ ਤਾਂ ਖਾਂਦਾ ਉਹਦਾ ਹੀ ਘਰ,
ਹਾਂਜੀ, ਪਰ ਹੋਰ ਕੋਈ ਪੈਸਾ ਨਹੀਂ ਦਿੰਦਾ ਕੋਈ।
ਪੈਸਾ ਨਹੀਂ।
ਹਾਂਜੀ, ਠੀਕ ਹੈ ਜੀ। ਨਿੱਕੀ ਤੇਰੀ ਬਿਗਾਰੀ, ਆਲੇ ਤੇਰਾ ਨਾਉ। ਆਲੇ ਦਾ ਮਤਲਬ ਕਿ ਉੱਚਾ ਜੀ।
ਜਿਹੜਾ ਤੇਰਾ ਨਾਮ ਹੈ ਨਾ,
ਹੂੰ
ਹੁਕਮ, ਜਿਹੜਾ ਤੇਰਾ ਹੁਕਮ
ਹੂੰ ਹੂੰ।
ਉਹ ਅੱਲਾ ਹੈ, ਉਹਦੇ ਉੱਪਰ ਕੋਈ ਨਹੀਂ ਹੈ, ਸਭ ਤੋਂ ਉੱਚਾ ਹੈ।
ਅੱਛਾ, ਠੀਕ ਹੈ ਜੀ। ਹਾਂ ਹਾਂ।
ਔਰ ਉਹਦੀ ਜਿਹੜੀ ਬੇਗਾਰੀ ਹੈ ਤਾਂ ਸਪਲਾਈ ਕਰਨ ਦੀ,
ਹੂੰ ਹੂੰ।
ਉਹ ਬਹੁਤ ਸੋਹਣੀ ਹੈ, ਉਹ ਵੀ ਸੁੰਦਰ ਹੈ।
ਹੂੰ, ਪਿਆਰੀ ਹੈ, ਹਾਂਜੀ।
ਜਿਵੇਂ ਸੁਪਰੀਮ ਕੋਰਟ ਦਾ ਕੋਈ ਆਰਡਰ ਲੈ ਕੇ ਜਾਂਦਾ ਚਪੜਾਸੀ ਘਰ ਘਰ,
ਠੀਕ ਹੈ ਜੀ। ਹੂੰ ਹੂੰ।
ਜਾਂ ਕੋਈ ਕੋਰਟ ਦਾ ਹੈਗਾ ਉਹ ਉਹਦੀ ਡੋਡੀ ਫਿਰਦਾ ਫਿਰਦਾ
ਠੀਕ ਹੈ ਜੀ।
ਮੁਨਾਦੀ ਕਰਦਾ ਫਿਰਦਾ। ਇਹ ਮੇਰੀ ਮੁਨਾਦੀ ਕਰਨੀ ਹੈ ਤੇਰੀ ਇਹਦੀ ਨਾਮ ਦੀ, ਇਹ ਸੋਹਣੀ ਹੈ,
ਇਹ ਨਿੱਕੀ। ਹੂੰ।
ਨਿੱਕੀ ਹੈ, ਇਹ ਤਾਂ ਵਧੀਆ ਕੋਈ ਕੰਮ ਨਹੀਂ।
ਠੀਕ ਹੈ ਜੀ। ਹੋ ਨਹੀਂ ਸਕਦਾ।
ਬੇਕਾਰ ਕਰਨੀ ਹੋਵੇ ਕਹਿੰਦੇ ਕੀ ਕਰੇ,
ਹੂੰ ਹੂੰ।
ਬੇਕਾਰ ਜੇ ਕਰੇ ਤਾਂ ਇਹੋ ਜਿਹੀ ਕਰੇ। ਇਹ ਬੇਗਾਰੀ ਦੇ ਵਿੱਚ ਦੋ ਹੈ,
ਕਰੇ ਜੀ। ਠੀਕ ਹੈ ਜੀ।
ਇਹ ਬੇਗਾਰੀ ਜਸ ਹੈ,
ਹੂੰ ਹੂੰ।
ਹੋਰ ਕਿਸੇ ਵੀ ਬੇਗਾਰੀ ਚ ਜਸ ਨਹੀਂ ਹੈ, ਅਪਜਸ ਹੈ।
ਅੱਛਾ ਜੀ।
ਹਾਂ, ਅਪਜਸ ਹੈ ਉਹਦੇ ਚ। ਗਰੀਬ ਹੈ ਬੇਗਾਰੀ ਥੱਲੇ, ਗਰੀਬ ਦਾ ਕਾਹਦਾ ਜਸ?
ਠੀਕ ਹੈ ਜੀ। ਹੂੰ ਹੂੰ। ਹਾਂਜੀ, ਕੂਜਾ ਆਮਦ
ਸਾਰੇ ਸਾਰੇ
ਕੂ।
ਸਾਰੀ ਬੇਗਾਰੀ ਦਾ ਅਪਜਸ ਹੁੰਦਾ ਹੈ, ਜਸ ਨਹੀਂ ਹੁੰਦਾ।
ਠੀਕ ਹੈ ਜੀ। ਹੂੰ ਹੂੰ। ਹਾਂਜੀ, ਕੁੱਜਾ ਕੁੱਜਾ ਆਮਦ ਕੁੱਜਾ ਰਫਤੀ ਕੁੱਜਾ ਮੇ ਰਵੀ ਦਵਾਰਕਾ ਨਗਰੀ ਰਾਸ ਬਿਗੋਈ।
ਕੁਜਾ ਕੁਜਾ
ਅੱਛਾ, ਕੁਜਾ ਪੜ੍ਹਨਾ ਹੈ ਜੀ।
ਹਾਂ,
ਕੁਜਾ ਆਮਦ ਕੁਜਾ ਰਫਤੀ ਕੁਜਾ ਮੇ ਰਵੀ।
ਕੁਜਾ ਕਹਿੰਦੇ ਨੇ ਹੁਕਮ ਨੂੰ,
ਅੱਛਾ ਜੀ।
ਹੁਕਮ ਦੇ ਵਿੱਚ ਆਉਣਾ, ਹੁਕਮ ਕਰਕੇ ਜਾਣਾ, ਹੁਕਮ ਦੇ ਵਿੱਚ ਸਮਾਉਣਾ।
ਹੂੰ ਹੂੰ।
ਕੁਜਾ ਆਮਦ, ਕੁਜਾ ਰਫਤ,
ਠੀਕ ਹੈ ਜੀ।
ਕੁਜਾ ਮੇਰ, ਇਹਦੇ ਵਿੱਚ ਰਵਣਾ, ਇਹਦੇ ਸਮਾਉਣਾ।
ਹੂੰ ਹੂੰ। ਅੱਛਾ ਜੀ। ਹਾਂ।
ਆਏ ਹੁਕਮ ਨੇ ਜਾਏ, ਹੁਕਮ ਰਹੇ ਸਮਾਈ।
ਠੀਕ ਹੈ ਜੀ।
ਤੇ ਉਹ ਉਹੀ ਗੱਲ ਹੈ, ਬਸ ਭਾਸ਼ਾ ਦਾ ਹੀ ਫਰਕ ਹੈ।
ਭਾਸ਼ਾ ਦਾ ਹੀ ਫਰਕ ਹੈ ਜੀ। ਹਾਂਜੀ, ਦਵਾਰਕਾ ਨਗਰੀ ਰਾਸ ਬਗੋਈ।
ਵੀ ਕੋਈ
ਹੂੰ ਹੂੰ।
ਦਵਾਰਕਾ ਨਗਰੀ ਦੇ ਵਿੱਚ
ਹੂੰ।
ਦਵਾਰਕਾ ਜਿਹੜੀ ਹੈ ਉਹ ਕ੍ਰਿਸ਼ਨ ਦੀ ਹੈ,
ਅੱਛਾ ਜੀ।
ਦਵਾਰਕਾ ਯਾਦਵ ਦੀ ਹੈ।
ਅੱਛਾ ਜੀ।
ਹਾਂ, ਉਹਦੇ ਵਿੱਚ ਜਿਹੜੀ ਸੀ ਨਾ ਰਾਸੀ, ਦਵਾਰਕਾ ਦੇ ਰਹਿਣ ਵਾਲਿਆਂ ਨੇ ਜਿਹੜੀ ਰਾਸ ਸੀ ਆਪਣੀ ਨਾ ਲੈ ਕੇ ਆਏ, ਲੈ ਕੇ ਆਏ ਧਨ, ਉਹਨੇ ਉਹ ਵਿਗਾੜ ਲਿਆ, ਉਹ ਵਿਗਾੜ ਲਿਆ, ਉਹ ਨਹੀਂ ਰਹਿੰਦਾ ਹੁੰਦਾ।
ਹਾਂਜੀ। ਹਾਂ ਹਾਂ। ਹੂੰ
ਮਨ ਦੀ ਸਰਦਾਰੀ ਵਿੱਚ ਜਿਹੜੀ ਹੈ ਨਾ ਰਾਸ, ਉਹ ਵਿਗੋਰੀ ਜਾਂਦੀ ਹੈ, ਬੁੱਧੀ ਦਾ ਨਾਸ ਹੋ ਜਾਂਦਾ, ਜਿਹੜੀ ਲੈ ਕੇ ਆਉਂਦਾ ਉਹਦਾ ਵੀ ਨਾਸ ਹੋ ਜਾਂਦਾ।
ਹੂੰ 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 ਹੂੰ। ਅੱਛਾ ਜੀ।
ਮਨ ਜਿਹੜਾ ਹੈਗਾ ਅੰਦਰ ਲੈਵਲ ਤੇ ਆਦਮੀ ਜਿਉਂਦਾ,
ਹੂੰ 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 ਹੂੰ
ਉਹ ਸੰਸਾਰੀ ਵਿੱਦਿਆ ਪੜ੍ਹਦਾ,
ਹੂੰ ਹੂੰ
ਬਹਿਸ ਬਾਬਾ ਸੇ ਰਹਿੰਦਾ ਮੈਂ ਬੜਾ,
ਹੂੰ ਹੂੰ
ਇਹਦੇ ਨਾਲ ਜਿਹੜਾ ਬੁੱਧੀ ਦਾ ਨਾਸ ਹੁੰਦਾ, ਬੁੱਧੀ 'ਚ ਪ੍ਰਕਾਸ਼ ਨਹੀਂ ਕਦੇ ਹੋਇਆ ਕਿਸੇ ਦੇ।
ਹੂੰ ਹੂੰ
ਬਸ ਇਹ ਕਹਿਣ ਦਾ ਮਤਲਬ ਹੈ ਦਵਾਰਕਾ ਨਗਰੀ ਦੇ ਵਿੱਚ ਕਿਸੇ ਦੇ ਪ੍ਰਕਾਸ਼ ਨਹੀਂ ਇੱਥੇ ਹੋਇਆ,
ਹੂੰ ਹੂੰ। ਅੱਛਾ ਜੀ। ਉਹਦਾ ਉਹਦਾ ਸ਼ੱਕਰ ਹੋਈ ਬਿਸ ਹੋ ਗਈ ਹੈ ਜੀ।
ਕੋਈ ਬੁੱਧੀ ਨਹੀਂ ਬਣੀ। ਹਾਂ
ਹੂੰ ਹੂੰ। ਠੀਕ ਹੈ, ਅਸੀਂ ਮਤਲਬ ਦਵਾਰਕਾ ਦਾ ਮਤਲਬ ਬਾਹਰ ਦਵਾਰਕਾ ਨਹੀਂ ਲੈਣਾ, ਜਿਹੜੀ ਅੰਦਰ ਦਵਾਰਕਾ ਸਾਡੇ।
ਅੰਦਰ ਹੀ ਹੈ ਫਿਰ, ਜੇ ਉੱਥੇ ਮਨ ਦਾ ਰਾਜ ਹੈ ਦਵਾਰਕਾ ਹਿਰਦੇ ਵਿੱਚ, ਫਿਰ ਦਵਾਰਕਾ ਹੀ ਹੈ।
ਠੀਕ ਹੈ, ਜਿੱਥੇ ਕ੍ਰਿਸ਼ਨ ਦਾ ਰਾਜ ਹੋ ਗਿਆ ਹੈ ਜੀ।
ਹਾਂ, ਤੇ ਕ੍ਰਿਸ਼ਨ ਦਾ ਰਾਜ ਹੈ ਤੇ ਦਵਾਰਕਾ ਹੀ ਹੈ।
ਠੀਕ ਹੈ ਜੀ। ਹੂੰ ਹੂੰ।
ਰਾਵਣ ਦਾ ਬਾਗ ਹੈ ਉੱਥੇ,
ਠੀਕ ਹੈ ਜੀ। ਕਹਿੰਦੇ ਠੀਕ ਹੈ ਜੀ।
ਕਾਰਾਂ ਦਾ ਬਾਗ ਹੈ।
ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮੰਗੋਲ।
ਪਗੜੀ ਲਫ਼ਜ਼ ਨੂੰ ਵੀ ਪਗੜੀ ਦੇ ਸੰਸ ਵਿੱਚ ਲੈ ਲਿਆ ਇਹਨਾਂ ਨੇ।
ਅੱਛਾ ਜੀ।
ਪਗੜੀ ਲਫ਼ਜ਼ ਜਿਹੜਾ ਹੈਗਾ ਪੰਜਾਬੀ ਦਾ,
ਪਗੜੀ, ਹਾਂਜੀ।
ਜਿਹੜਾ ਹਿੰਦੀ ਦਾ ਲਫ਼ਜ਼ ਹੈ ਪਾਗ ਹੈ।
ਅੱਛਾ ਜੀ।
ਹਾਂ, ਪਾਗ ਵਰਤਿਆ ਹੈ, ਕਬੀਰ ਨੇ ਵਰਤਿਆ ਪਾਗ।
ਹੂੰ ਹੂੰ। ਹਾਂਜੀ, ਜਿਸ ਰਚਿਤ ਬੰਧਤ ਪਾਗ।
ਪਾਗ ਪਾਗ ਪੈਰ ਵਾਸਤੇ ਵਰਤਿਆ ਹੋਇਆ ਲਫ਼ਜ਼ ਹੈ।
ਠੀਕ ਹੈ ਜੀ।
ਪੱਗ ਦਾ ਅਰਥ, ਕਿਉਂਕਿ ਅਸੀਂ ਪੰਜਾਬੀ ਸੀਗੇ,
ਪੈਰ। ਹੂੰ ਹੂੰ।
ਅਸੀਂ ਚੱਕ ਕੇ ਪਗੜੀ ਇਹਦੀ ਬਣਾਤੀ, ਖੂਬ ਤੇਰੀ ਪਗੜੀ।
ਠੀਕ ਹੈ ਜੀ।
ਉਹ ਨਿਰਾਕਾਰ ਆ, ਉਹਦੇ ਪਗੜੀ ਕਿੱਥੇ ਸਿਰ ਤੇ?
ਹੂੰ ਹੂੰ।
ਪਾਗ ਚਰਨਾਂ ਦੀ ਗੱਲ ਹੈ।
ਅੱਛਾ ਜੀ।
ਖੂਬ ਤੇਰੀ ਪਗੜੀ,
ਹੂੰ ਹੂੰ।
ਉਹ ਤੇਰੀ ਲਫ਼ਜ਼ ਵਰਤਿਆ ਨਾ ਤਾਂ ਪਗੜੀ ਉਹਨੂੰ ਕਰ ਲਿਆ।
ਅੱਛਾ ਜੀ।
ਹਾਂ, ਇਹ ਨਿਰਾਕਾਰ ਦੁਨੀਆ ਤੇਰੀ ਆ, ਤੇਰਾ ਦੋਏ ਲੱਗ ਜਾਂਦੇ ਨੇ
ਹੂੰ ਹੂੰ
ਕਿਉਂਕਿ ਨਿਰਾਕਾਰ ਹੀ ਹੈ ਨਾ ਸਰੀਰ, ਜੋ ਮਾਤਾ ਨੂੰ ਮੇਰਾ ਲੱਗ ਗਿਆ।
ਹੂੰ ਹੂੰ। ਠੀਕ ਹੈ ਜੀ।
ਖੂਬ ਤੇਰੀ ਪੱਗ ਦੀ, ਤੇਰੇ ਜਿਹੜੇ ਚਰਨ ਨੇ ਖੂਬ ਨੇ,
ਹੂੰ ਹੂੰ
ਸੁੰਦਰ ਨੇ ਬੜੇ ਚਰਨ ਤੇਰੇ।
ਹੂੰ ਹੂੰ
ਅਸਲ ਚਰਨ ਕੀ ਨੇ? ਗੁਣ ਨੇ ਤੇਰੇ, ਗੁਣ ਚਰਨ ਨੇ।
ਹੂੰ। ਠੀਕ ਹੈ ਜੀ।
ਗੁਣਾਂ ਦੇ ਆਸਰੇ ਤੁਰਨਾ ਗਾਹਾਂ, ਸਫਰ ਕੱਟਣ ਗੁਣਾਂ ਨਹੀਂ ਚੱਲਣ ਬਣਨਾ, ਤਾਂ ਗਾਂ ਚੱਲਣੀ ਹੈ ਗੱਲ, ਤਾਂ ਪ੍ਰਕਾਸ਼ ਹੋਣਾ ਬੁੱਧ ਚ।
ਹੂੰ ਹੂੰ। ਠੀਕ। ਹੂੰ ਹੂੰ। ਠੀਕ ਹੈ ਜੀ। ਖੂਬ ਬੋਲ।
ਤੇਰੀ ਪਗੜੀ ਮਿੱਠੇ ਤੇਰੇ ਬੋਲ। ਆ ਦੇਖੋ ਪਗੜੀ ਦੇ ਨਾਲ ਬੋਲ ਆ ਗਏ, ਆ ਗਏ ਨਾ।
ਹੂੰ ਹੂੰ। ਹਾਂਜੀ।
ਗੁਰ ਕੇ ਚਰਨ ਬਸੇ ਮੇਰੇ ਹੀਰੇ ਸੰਗ ਪੁਨੀਤਾ ਦੇਹੀ।
ਹੂੰ ਹੂੰ।
ਔਰ ਜਿਹੜੇ ਤੇਰੇ ਬੋਲ ਨੇ ਬੜੇ ਮਿੱਠੇ ਨੇ, ਨਾਮ ਬੜਾ ਮਿੱਠਾ ਹੈ।
ਠੀਕ ਠੀਕ ਹੈ ਜੀ।
ਜੋ ਤੇਰਾ ਨਾਮ ਆ ਰਿਹਾ, ਜੋ ਤੇਰੀ ਬੋਲ ਨੇ ਬਿਨਾਂ ਕੰਨਾਂ ਤੋਂ ਸੁਣਨ ਵਾਲੇ ਬੜੇ ਮਿੱਠੇ ਨੇ, ਮਿੱਠੇ ਨਾਲ ਸੱਚੇ ਨੇ, ਤੇਰੇ ਮਨ ਨੂੰ ਭਾਉਣ ਵਾਲੇ ਨੇ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਦਵਾਰਕਾ ਨਗਰੀ ਕਾਹੇ ਕੇ ਮੰਗੋਲ।
ਦਵਾਰਕਾ ਨਗਰੀ ਦੇ ਵਿੱਚ ਮੰਗੋਲਾਂ ਦਾ ਕੀ ਕੰਮ?
ਹੂੰ ਹੂੰ।
ਦਵਾਰਕਾ ਦੇ ਵਿੱਚ ਹੰਕਾਰੀਆਂ ਦਾ ਵੈਸੇ ਕੰਮ ਨਹੀਂ ਹੁੰਦਾ ਕੋਈ।
ਹੂੰ ਹੂੰ। ਹੂੰ ਹੂੰ। ਹੂੰ
ਹੰਕਾਰੀ ਜੇ ਦਵਾਰਕਾ ਦੇ ਵਿੱਚ ਹੋਣ ਤਾਂ ਉੱਥੇ ਰਾਸ ਬਗੋਈ ਹੀ ਜਾਂਦੀ ਹੈ।
ਹੂੰ ਹੂੰ।
ਮੰਗੋਲ ਦਾ ਅਰਥ ਹੰਕਾਰ ਹੁੰਦਾ,
ਅੱਛਾ ਜੀ।
ਜਿਹਨਾਂ 'ਚ ਮੈਂ ਹੋਵੇ।
ਹਾਂ ਹਾਂ।
ਮੰਗੋਲੀਆ ਵਾਲੇ ਲੋਕ ਨਹੀਂ ਹੈ ਇੱਥੇ, ਮੰਗੋਲ ਦਾ ਅਰਥ ਕਰਤਾ।
ਠੀਕ ਹੈ ਜੀ।
ਨਿਰਾਕਾਰੀ ਦੁਨੀਆ 'ਚ ਅਰਥ ਕਰਨੇ ਪੈਣੇ ਨਾ ਲਫ਼ਜ਼ਾਂ ਦੇ ਅਸਲ ਦੇ ਵਿੱਚ।
ਹੂੰ ਹੂੰ।
ਨਿਰਾਕਾਰੀ ਦੁਨੀਆ ਦੇ ਅਰਥ ਲੱਭਣੇ ਪੈਂਦੇ ਹੁੰਦੇ ਨੇ ਸਾਰੇ ਹੀ, ਤਾਂ ਇਹ ਗੱਲ ਬਣਦੀ ਹੈ, ਤਾਂ ਬ੍ਰਹਮ ਵਿਚਾਰ ਬਣੂਗੀ।
ਹੂੰ ਹੂੰ ਹੂੰ।
ਜੇ ਇਹਦਾ ਬ੍ਰਹਮ ਵਿਚਾਰ ਬਣੂਗੀ ਹੈ,
ਹੂੰ ਹੂੰ।
ਤੁਸੀਂ ਇਹਦੇ ਅਰਥ ਨਿਰਾਕਾਰੀ ਲੱਭਣੇ ਨੇ।
ਹੂੰ ਹੂੰ।
ਮੰਗੋਲ ਹੰਕਾਰੀ ਨੂੰ ਕਹਿੰਦੇ ਨੇ।
ਹੂੰ ਹੂੰ।
ਬਸ ਮੈਂ ਜੀ ਚ ਹੋਵੇ
ਹੂੰ ਹੂੰ। ਠੀਕ ਹੈ ਜੀ।
ਹੰਕਾਰੀ ਦਾ ਨਹੀਂ ਕੰਮ ਹੈ ਦਵਾਰਕਾ ਨਗਰੀ ਚ।
ਹੂੰ ਹੂੰ।
ਫਿਰ ਰਾਸ ਬਗੋਈ ਜਾਂਦੀ ਹੈ ਜੇ ਦਵਾਰਕਾ ਨਗਰੀ ਚ ਹੰਕਾਰੀ ਵਸਣ।
ਅੱਛਾ ਜੀ।
ਬੰਦਾ ਰਾਜ ਨਹੀਂ ਚਾਹੀਦਾ ਉੱਥੇ।
ਹੂੰ ਹੂੰ।
ਹਾਂਜੀ,
ਇੱਥੇ ਇਹਨਾਂ ਨੇ ਖੂਬ ਦਾ ਸੋਹਣਾ ਕੀਤਾ, ਦਵਾਰਕਾ ਨਗਰੀ ਕਾਹੇ ਕੇ ਮੰਗੋਲ, ਕਹਿੰਦੇ ਕਾਹੇ ਕੇ ਦਵਾਰਕਾ ਨਗਰੀ, ਕਾਹਦੇ ਲਈ ਦਵਾਰਕਾ ਨਗਰੀ ਵਿੱਚ ਤੇ ਕਾਹਦੇ ਲਈ ਮੁਗਲ ਧਰਮ ਦੇ ਨਗਰ ਵਿੱਚ? ਨਾ ਤਾਂ ਸਿਰਫ ਦਵਾਰਕਾ ਵਿੱਚ, ਨਾ ਤੂੰ ਸਿਰਫ ਮੁਸਲਮਾਨ ਧਰਮ ਦੇ ਕੇਂਦਰ ਮੱਕੇ ਵਿੱਚ ਹੈ। ਉਹ ਇਹ ਕਹਿਣਾ ਚਾਹੁੰਦੇ।
ਭੂਗੋਲ ਦਾ ਭੂਗੋਲ ਦਾ ਅਰਥ ਉਹਨੇ ਮੱਕਾ ਕਰ ਲਿਆ ਨਾ।
ਹਾਂਜੀ।
ਮੱਕੇ ਦੇ ਵਿੱਚ ਸਾਨੂੰ ਕਹਿਣ ਦੀ ਲੋੜ ਪਈ ਹੈ, ਕੀ ਜ਼ਰੂਰਤ ਪਈ?
ਹੂੰ ਹੂੰ। ਹੂੰ ਹੂੰ।
ਨਾ ਉਹਦੀ ਗੱਲ ਹੈ ਨਾ ਉਹਦੀ ਗੱਲ ਹੈ, ਗੱਲ ਤਾਂ ਆਪਣੇ ਹਿਰਦੇ ਦੀ ਹੈ।
ਹੂੰ
ਉਹ ਜੇ ਉਹ ਕੱਟਣ ਹੁੰਦਾ ਤਾਂ ਬਾਜ਼ਾਰ ਵਿੱਚ ਨਹੀਂ ਕੱਟਿਆ ਜਾਂਦਾ, ਉਹ ਤਾਂ ਇੱਥੇ ਦਾ ਪੱਕਾ ਦਾ ਸਿੱਧਾ ਹੀ ਇੱਥੇ।
ਹੂੰ। ਹੂੰ ਹੂੰ।
ਯਾਰ ਤਾਂ ਉੱਥੇ ਬਣਦੀ ਹੈ ਜਿੱਥੇ ਨਿਰਾਕਾਰੀ ਦੁਨੀਆ ਹੋਵੇ।
ਹੂੰ
ਸਾਕਾਰੀ ਦੁਨੀਆ 'ਚ ਬਾਜ਼ਾਰ ਦੀ ਕੀ ਲੋੜ ਪਈ ਹੈ?
ਹੂੰ।
ਮੱਕਾ ਕਈ ਵਾਰ ਆਇਆ, ਬੋਲਕਰ ਮੱਕਾ
ਹੂੰ। ਠੀਕ ਹੈ।
ਮੱਕਾ ਹੈਗਾ, ਕਹਿੰਦੇ ਮੱਕਾ ਮਨ ਨੂੰ ਮੱਕਾ ਬਣਾ ਲੈ,
ਹੂੰ।
ਜਦ ਮਨ ਨੂੰ ਮੱਕਾ ਕਿਹਾ ਹੋਇਆ।
ਹੂੰ।
ਫਿਰ ਇੱਥੇ ਤਾਂ ਮੱਕੇ ਦੀ ਗੱਲ ਹੈ ਨਹੀਂ ਸੀ, ਚੱਲੀ ਉਹਦੀ ਮੱਕੇ ਦੀ ਤੋਂ ਤਾਂ ਗੱਲ ਨਹੀਂ ਚੱਲੀ।
ਹੂੰ।
ਇਹਦਾ ਪ੍ਰਸੰਗ ਕਈ ਪਰੇ ਲੈ ਗਏ। ਆਖਰ ਜਦ ਕਿੱਥੇ ਜਾ ਕੇ ਮਾਰੇ ਮੱਕੇ ਦੇ ਵਿੱਚ, ਕਿੱਥੇ ਹੈਗਾ ਕਿੱਥੇ ਹੈਗੀ ਤਾਂ ਗੱਲ ਹੀ ਨਹੀਂ ਹੈ।
ਹੂੰ। ਠੀਕ ਹੈ ਜੀ।
ਹੈਗਾ ਕਿੱਥੇ ਕਿੱਥੇ ਨਹੀਂ, ਇਹ ਤਾਂ ਮਸਲਾ ਹੀ ਨਹੀਂ ਹੈ ਸੀ ਸਾਡੇ ਕੋਲ।
ਹੂੰ ਹੂੰ। ਠੀਕ ਹੈ ਜੀ। ਦਵਾਰਕਾ ਨਗਰੀ ਕਾ ਹੈ ਕੀ ਮਤਲਬ?
ਜਿਹੜੇ ਬੋਲ ਉਹ ਦੱਸਣ ਲੱਗਿਆ ਆਪਣੀ ਖੁਸ਼ਖਬਰੀ ਕੋਈ ਮੱਕੇ 'ਚ ਨਹੀਂ ਹੈ, ਹੈ ਨਹੀਂ, ਕਾਹਦੀ ਖੁਸ਼ਖਬਰੀ ਹੈ?
ਹੂੰ। ਠੀਕ ਹੈ ਜੀ।
ਆਪਣੇ ਅੰਦਰ ਕਿਤੇ ਪ੍ਰਾਪਤੀ ਦੀ ਖੁਸ਼ਖਬਰੀ ਹੈ।
ਹੂੰ, ਸਮਝ ਨਹੀਂ ਆਈ ਗੱਲ ਇਹਨਾਂ ਨੂੰ ਜਮਾਂ ਹੀ।
ਸਮਝ ਗਈ ਆਪਣੀ।
ਹਾਂਜੀ। ਚੰਦੀ ਹਜ਼ਾਰ ਆਲਮ ਏਕਲ ਖਾਨਾ, ਹਮ ਚੀਨ ਹਮ ਚੀਨੀ ਪਾਤਸ਼ਾਹ ਸਾਂਵਲੇ ਬਰਨਾ।
ਹਾਂ, ਚੰਡੀਗੜ੍ਹ ਆਲਮ ਆਲਮ ਤਾਂ ਕਿੰਨਾ ਹੈ, ਇਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਅੱਛਾ ਜੀ।
ਆਲਮ ਦੀ ਗਿਣਤੀ ਕੌਣ ਕਰ ਲੂਗਾ?
ਹੂੰ ਹੂੰ।
ਇੱਕ ਲਖਾਨਾ, ਏਕਲ ਨਹੀਂ ਹੈ ਲਫ਼ਜ਼, ਇੱਕ ਆਡਾ ਲਖਾਨਾ ਆਡਾ।
ਅੱਛਾ ਜੀ।
ਦੁਨੀਆ ਜਿੰਨੀ ਮਰਜ਼ੀ ਹੋਵੇ ਸਾਨੂੰ ਕੋਈ ਰੌਲਾ ਨਹੀਂ, ਸਾਨੂੰ ਸਾਰੇ ਇੱਕੋ ਦੀਦਾ
ਅੱਛਾ ਜੀ।
ਬਸ। ਇੱਕ ਲਖਾਨਾ,
ਹੂੰ ਹੂੰ। ਏਕ ਲਖਾਨਾ, ਠੀਕ ਹੈ।
ਇੱਕ ਦੇਖ ਲਿਆ ਮੈਂ ਸਾਰੇ ਚ ਘੱਟ ਘੱਟ ਮੈਂ ਹਰ ਜੂ ਦੇਖ ਲਿਆ ਬਸ।
ਹੂੰ ਹੂੰ।
ਜੋਤ ਦੇ ਨਾਲ ਮਤਲਬ ਹੈ ਸਾਨੂੰ, ਬਾਲ ਜਾਤ ਨਾਲ ਮਤਲਬ ਇਹ ਨਹੀਂ ਰਿਹਾ।
ਅੱਛਾ ਜੀ।
ਜੋ ਸਭ ਇੱਕੋ ਹੈ,
ਹੂੰ ਹੂੰ।
ਆਲਮ ਜਿੰਨਾ ਮਰਜ਼ੀ ਹੋਵੇ, ਜੋਤ ਤਾਂ ਇੱਕੋ ਹੀ ਹੈ ਸਾਰਿਆਂ ਚ।
ਠੀਕ ਹੈ ਜੀ। ਹਮ ਚੀਨੀ ਪਾਤਸ਼ਾਹ ਸਾਂਵਲੇ ਬਰਨਾ।
ਖੋਜ ਲਈ ਮੈਂ,
ਹੂੰ ਹੂੰ।
ਮਨ ਵੀ ਖੋਜ ਲਿਆ, ਚਿੱਤ ਵੀ ਖੋਜ ਲਿਆ, ਸਾਹਮਣੇ ਬਣਨਾ ਵੀ ਖੋਜ ਲਿਆ, ਮਨ ਹੈ ਉਹ
ਹੂੰ। ਅੱਛਾ ਜੀ। ਪਾਤਸ਼ਾਹ।
ਜਿਹੜਾ ਬਾਦਸ਼ਾਹ ਵੀ ਖੋਜ ਲਿਆ, ਠਾਕੁਰ ਵੀ ਖੋਜ ਲਿਆ,
ਹੂੰ ਹੂੰ।
ਹਮਲੇ ਬਲਣ ਵਾਲਾ ਜੀਵ ਵੀ ਖੋਜ ਲਿਆ, ਪਰਮੇਸ਼ਰ ਵੀ ਖੋਜ ਲਿਆ, ਦੋਏ ਖੋਜ ਲਏ।
ਠੀਕ ਹੈ। ਠੀਕ ਹੈ ਜੀ।
ਦੋਵਾਂ ਦੀ ਸਮਝ ਆ ਗਈ।
ਠੀਕ ਹੈ ਜੀ।
ਸੰਸਾਰ ਵਿੱਚ ਜਿਹੜਾ ਉਹਦਾ ਰੂਪ ਹੈ ਉਹ ਉਹਦੀ ਵੀ ਸਮਝ ਆ ਗਈ, ਉਹ ਸਾਹਮਣੇ ਬਣਨਾ।
ਹੂੰ ਹੂੰ।
ਆਪ ਉਹ ਜਿਹੜਾ ਪਾਤਸ਼ਾਹ ਹੈ
ਹੂੰ।
ਉਹ ਸਾਹਮਣੇ ਬਣਨਾ ਹੈ ਨਹੀਂ, ਉਹਦੀ ਵੀ ਸਮਝ, ਦੋਏ ਖੋਜ ਲਏ, ਕਹਿੰਦੇ ਨੇ ਚੀਲ ਲੈ ਖੋਜ ਲੈ।
ਠੀਕ ਹੈ ਜੀ।
ਹਾਂ
ਅਸਪਤ ਗਜਪਤ ਨਰਹਿ ਨਰਿੰਦ, ਨਾਮੇ ਕੇ ਸੁਆਮੀ ਮੀਰ ਮੁਕੰਦ।
ਹਾਂ, ਅਸਪਤ ਮੇਰਾ ਪਤੀ
ਅੱਛਾ ਜੀ, ਗਜਪਤ।
ਗਜਪਤ, ਗਜਪਤ ਮਨ ਗਾਜੈ ਨਾ ਹੰਕਾਰੀ, ਇਹਦਾ ਵੀ ਪਤੀ ਹੋਈ ਹੈ, ਦੋਹਾਂ ਦਾ ਇੱਕੋ ਹੀ ਹੈ।
ਹੂੰ।
ਦੋਹਾਂ ਨੇ ਮੰਨ ਲਿਆ, ਬੁੱਧੀ ਮੰਨ ਲਿਆ, ਉਹਨੂੰ ਪਤੀ ਮੰਨ ਲਿਆ, ਮਾਲਕ ਮੰਨ ਲਿਆ।
ਅੱਛਾ ਜੀ। ਹੂੰ ਹੂੰ।
ਅਸ ਬੁੱਧ ਕਹਿੰਦੀ ਬੋਲਦੀ ਹੈ, ਮਨ ਦੂਆ ਹੈਗਾ, ਮਨ ਗਾਜੈ ਨਾ, ਮਨ ਮੇਰੋ ਗਾਜ
ਠੀਕ ਹੈ ਜੀ।
ਜੀਬਾ ਮੇਰੀ ਕਰਤੀ, ਇਹ ਗਾਜ ਕਹਿੰਦੇ ਆ ਉੱਤੇ ਮਨ ਨੂੰ ਹਮੇ ਕਹਿ ਰਿਹਾ, ਕਹਿੰਦੇ ਗਾਜ ਦਾ ਅਰਥ ਮੰਨ ਲਵਾਂਗੇ,
ਹੂੰ ਹੂੰ, ਕਹਿ ਕੇ ਆ। ਹਾਂਜੀ। ਹੂੰ ਹੂੰ।
ਹਮੇ ਦੀ ਭਾਸ਼ਾ 'ਚ ਗਾਜ ਅਰਥ ਮਨ ਵਾਸਤੇ ਆਇਆ ਹੈ।
ਠੀਕ ਹੈ। ਇਹਨਾਂ ਨੇ ਕੀਤੇ ਹੋਏ ਸੂਰਜ ਦੇਵਤਾ ਕੀਤਾ ਹੋਇਆ ਅਸਪਤ ਤੇ ਗਜਪਤ ਦਾ ਮਤਲਬ ਇੰਦਰ ਦੇਵਤਾ।
ਜੋ ਓਹੋ ਇਹ ਤਾਂ ਫਿਰ ਉਹ ਪੰਡਤ ਕਰ ਰਿਹਾ ਨਾ,
ਹੂੰ ਹੂੰ।
ਆਪਣਾ ਹਿਸਾਬ ਨਾਲ ਕਰ ਲਿਆ, ਸ਼ਾਸਤਰਾਂ ਦੇ ਹਿਸਾਬ ਨਾਲ ਅਰਥ ਕਰ ਲਿਆ, ਨਾਮੇ ਦੇ ਹਿਸਾਬ ਨਾਲ ਨਹੀਂ ਕਰ ਲਿਆ ਅਰਥ। ਉਹ
ਇੱਥੇ ਪੰਡਤ ਦੀ ਕਹਾਣੀ ਨੂੰ ਉਹਨੇ ਪਹਿਲੀ ਵਾਰ ਦੇਖਿਆ ਵੀ ਇੱਥੇ ਨਿੰਦਿਆ ਹੋਇਆ। ਆਪਾਂ ਕਰੇ ਅੱਛਾ ਨਾਮੇ ਚ ਨਰਹਿ ਨਰਿੰਦ ਕੀ ਹੁੰਦਾ ਜੀ?
ਜਿਹੜੇ ਨਰ ਨੇ ਨਾ,
ਹੂੰ ਹੂੰ। ਇਹਨਾਂ ਦਾ
ਨਰ ਨਰ ਦਾ ਜਿਹੜਾ ਜਿਹੜਾ ਗਰਭ ਕੁੰਡਲ ਦੇ ਵਿੱਚ ਸੀ, ਇਹ ਨਰ ਹੈ।
ਹੂੰ ਹੂੰ। ਅੱਛਾ ਜੀ।
ਰੇ ਨਰ ਗਰਭ ਕੁੰਡਲ ਮੈਂ ਆਸ਼ਿਤ ਪੁਰਤ ਧਿਆਨ ਲਿਵ ਲੱਗਾ
ਹੂੰ ਹੂੰ। ਹੂੰ ਹੂੰ। ਉਹ ਨਰ ਹੈ।
ਜੀਵ ਹੈ, ਹਾਂ ਉਹ ਨਰ ਹੈ, ਉਹ ਨਰਿੰਦ ਹੈ।
ਹੂੰ ਹੂੰ। ਹੂੰ ਹੂੰ।
ਨਰ ਦਾ ਨਰਿੰਦ ਹੁੰਦਾ ਨਹੀਂ, ਨਰ ਦਾ ਸਵਾਮੀ
ਹੂੰ, ਨਰਿੰਦ ਹੁੰਦਾ, ਹਾਂਜੀ।
ਨਰਿੰਦ ਹੋਊਗਾ,
ਹੂੰ ਹੂੰ।
ਅੰਦਰਲਾ ਨਰਿੰਦ ਹੈ, ਬਾਹਰਲਾ ਨਰ ਹੈ।
ਠੀਕ ਹੈ ਜੀ।
ਸਰੀਰ ਨਾਲੇ ਨਰ ਨਹੀਂ ਲੱਗਣਾ ਦੋਏ, ਬਾਹਰਲੇ ਅੰਦਰਲੇ ਤਾਂ ਲੱਗਣਾ ਹੀ ਨਹੀਂ ਹੈ, ਅੰਦਰਲੇ ਨਾਲ ਨਰ ਨਹੀਂ ਲੱਗਦਾ, ਬਾਹਰਲੇ ਨਾਲ ਲੱਗਦਾ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ। ਅੱਛਾ ਜੀ। ਤਾਂ ਕੀ ਇਹਦਾ ਭਾਵ ਭਾਵ ਕੀ ਬਣਿਆ?
ਅੰਦਰਲਾ ਨਾਰਾਇਣ ਹੈ, ਹੈਂ
ਅਸਪਤ ਗਜਪਤ ਨਰੈ ਨਰਿੰਦ, ਇਹਦਾ ਕੀ ਭਾਵ ਬਣਿਆ ਜੀ?
ਜਿਹੜਾ ਅਸਵਤ ਗਜ ਪਤਾ ਉਹੀ ਨਰ ਨਰ ਵੀ ਹੈ, ਨਰਿੰਦ ਵੀ ਉਹੀ ਹੈ, ਇੱਕੋ।
ਅੱਛਾ ਜੀ।
ਨਰ ਉਹ ਚੋਂ ਪੈਦਾ ਹੁੰਦਾ ਨਰਿੰਦ ਵਿੱਚੋਂ,
ਹੂੰ ਹੂੰ।
ਨਰ ਉਹ ਤੋਂ ਵੱਖਰਾ ਨਹੀਂ ਹੈਗਾ।
ਅੱਛਾ ਜੀ। ਹੂੰ ਹੂੰ।
ਨਰ ਨਰਿੰਦ ਇੱਕ ਨੂੰ ਕਹਿੰਦੇ ਜਾਂ ਇੱਕ ਹੈ, ਫਿਰ ਨਰੇ ਨਰਿੰਦ, ਨਰ ਵੀ ਨਰਿੰਦ ਵੀ ਇਕੱਠਾ ਹੈ ਨਾ ਇੱਕ ਜਗ੍ਹਾ। ਉਹ
ਅੱਛਾ ਜੀ। ਠੀਕ ਹੈ ਜੀ। ਨਾਮ
ਨਾਮ ਸਵਾਮੀ ਬੋਲਦਾ ਮੀਰ ਮੁਕੰਦ,
ਨਾਮੇ ਕੇ ਸੁਆਮੀ ਮੀਰ ਮੁਕੰਦ।
ਆਓ ਮੀਰ ਮੁਕੰਦ ਮੇਰਾ ਸਵਾਮੀ।
ਹੂੰ ਹੂੰ।
ਕੱਲ ਇੱਕ ਤੇ ਆ ਕੇ ਨਿਬੜਦੀ ਹੈ,
ਹੂੰ
ਨਰ ਨਰਿੰਦ ਇੱਕ ਹੈ।
ਹੂੰ ਹੂੰ।
ਜਿਵੇਂ ਅੰਦਰ ਬਾਹਰ ਇੱਕੋ ਜਾਣੋ,
ਹੂੰ ਹੂੰ।
ਜਿਹੜਾ ਬਾਹਰ ਹੈ ਨਰ ਹੈ, ਜਿਹੜਾ ਅੰਦਰ ਹੈ ਨਰਿੰਦ ਹੈ, ਦੋਏ ਰਲ ਕੇ ਇੱਕ ਨੇ।
ਠੀਕ ਹੈ ਜੀ।
ਇੱਕੋ ਸਿਰਫ ਸਬਾਈ, ਸਾਰੀ ਸ੍ਰਿਸ਼ਟੀ ਵਿੱਚ ਇਹੀ ਗੱਲ ਹੈ।
ਹੂੰ ਹੂੰ। ਠੀਕ ਹੈ ਜੀ।
ਸਾਰੇ ਸ੍ਰਿਸ਼ਟੀ ਚ ਅੰਤਰ ਬਾਹਰ ਇੱਕੋ ਜਾਣੋ, ਇੱਕੋ ਸਿਰਫ ਸਬਾਈ।
ਹੂੰ ਹੂੰ।
ਇੱਕ ਓੰਕਾਰ ਅਵਲ ਨਹੀਂ ਦੂਜਾ, Nanak ਏਕ ਸਮਾਈ।
ਠੀਕ ਹੈ ਜੀ।
ਕਰੀਬ ਕਰੀਬ ਐਸੇ ਸ਼ਬਦ ਦੀ ਵਿਆਖਿਆ ਹੈ।
ਹੂੰ ਹੂੰ।
ਇਸੇ ਸ਼ਬਦ ਨਾਲ ਰਲਦੀ ਮਿਲਦੀ ਅੱਧੀ ਗੱਲ ਇਹ ਇਹਦੇ ਵਿੱਚ ਦੀ ਗੱਲ ਦੇ ਵਿੱਚ ਪਈ।
ਠੀਕ ਹੈ।
ਭਗਤਾਂ ਦੀ ਬਾਣੀ ਨੂੰ ਸੌਖੇ ਤਰੀਕੇ ਨਾਲ ਵਿਆਖਿਆ ਕੀਤੀ ਹੈ ਗੁਰੂਆਂ ਦੀ ਬਾਅਦ ਚ।
ਠੀਕ ਹੈ ਜੀ।
ਇਹਨਾਂ ਨੇ ਉਸ ਵੇਲੇ ਆਪਣੀ ਭਾਸ਼ਾ 'ਚ ਕਰਤੀ ਜੋ ਇਹਨਾਂ ਨੇ ਜਿਹੜੇ ਲੋਕਾਂ ਨਾਲ ਇਹਨਾਂ ਦਾ ਸੀ ਸੰਪਰਕ, ਜਿਹੜੇ ਲੋਕਾਂ ਕੋਲੇ ਪੜ੍ਹੇ ਉਸ ਵੇਲੇ ਹਾਲਾਤ ਦੇ ਵਿੱਚ ਰਹੇ, ਭਗਤ ਗੱਲਾਂ ਬਾਤਾਂ ਕਰਦੇ ਰਹੇ, ਇਹਨਾਂ ਨੇ ਉਸ ਉਸ ਭਾਸ਼ਾ 'ਚ ਗੱਲ ਕਰੀ ਹੈ।
ਹੂੰ ਹੂੰ ਹੂੰ। ਠੀਕ ਹੈ ਜੀ।
ਗੁਰੂਆਂ ਦੇ ਬਾਅਦ ਪੰਜਾਬ 'ਚ ਰਹਿੰਦੇ ਸੀ, ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਭਾਸ਼ਾ ਦੇ ਹਿਸਾਬ ਨਾਲ ਗੱਲ ਕਰਤੀ ਖੋਲ ਕੇ।
ਠੀਕ ਹੈ ਜੀ। ਨਾਮੇ ਕੇ ਸੁਆਮੀ ਮੀਰ ਮੁਕੰਦ। ਮੀਰ ਮੁਕੰਦ ਕੀ ਹੁੰਦਾ ਜੀ? ਮੁਕਤੀ ਦੇਣ ਵਾਲਾ ਮੁਕੰਦ।
ਨਹੀਂ,
ਅੱਛਾ ਜੀ।
ਅੰਤ ਕਹਿੰਦੇ ਨੇ ਜੜ ਨੂੰ,
ਹੈ ਜੀ।
ਅੰਨ ਮੂਲ ਨੂੰ ਕਹਿੰਦੇ ਨੇ, ਮੂਲ ਨੂੰ ਕੰਦ ਸ਼ੱਕਰ ਕੰਦੀ ਨਹੀਂ ਹੁੰਦੀ,
ਹੂੰ ਹੂੰ।
ਜਿਹੜੀ ਜੜ ਹੁੰਦੀ ਹੈ ਉਹਨੂੰ ਕੰਦ ਕਹਿੰਦੇ ਨੇ।
ਅੱਛਾ ਜੀ।
ਕੰਦ ਮੂਲ ਚੋਂ ਖਾਇਆ, ਕੰਦ ਮੂਲ ਨਹੀਂ ਕਹਿੰਦੇ।
ਹਾਂਜੀ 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 ਕੰਦ ਕਹਿੰਦੇ ਹਾਂ।
ਹਾਂ,
ਮੁਕੰਦ, ਮੁਕੰਦ ਮਤਲਬ ਮੇਰੀ ਜਿਹੜੀ, ਮੇਰਾ ਜਿਹੜਾ ਮੂਲ ਹੈ।
ਮੇਰੀ ਜੜ ਉਹ ਹੈ, ਮੇਰਾ ਮੂਲ ਉਹ ਹੈ, ਮੇਰੀ ਪੈਦਾਇਸ਼ ਉਹਦੇ ਵਿੱਚੋਂ,
ਹੂੰ। ਅੱਛਾ ਜੀ। ਹਾਂ ਹਾਂ।
ਉਹ ਕੰਦ
ਮੀਰ। ਹੂੰ ਹੂੰ।
ਮੇਰੀ ਜੜ।
ਅੱਛਾ, ਮੀਰ ਦਾ ਕੀ ਭਾਵ ਹੈ ਜੀ?
ਇਹ ਤਾਂ ਇਹ ਤਾਂ ਸਮਝੋ ਰਾਜੇ ਨੂੰ ਕਹਿੰਦੇ ਨੇ, ਮਾਲਕ ਨੂੰ ਕਹਿੰਦੇ ਨੇ ਵੀਰ, ਮਾਲਕ।
ਅੱਛਾ। ਹੂੰ ਹੂੰ।
ਮਾਲਕ ਵੀ ਉਹ ਹੈ, ਮੂਲ ਵੀ ਉਹ ਹੈ।
ਹੂੰ ਠੀਕ ਹੈ। ਇੱਥੇ ਇਹਨਾਂ ਨੇ ਅਸਪਤ ਘੋੜਾ ਹੈਗਾ, ਮੈਂ ਦੱਸਿਆ ਸੀ, ਦੇਵਤਾ ਇੰਦਰ ਦੇਵਤਾ, ਨਰਾਂ ਦਾ ਨਰਾਂ ਦਾ ਰਾਜਾ ਬ੍ਰਹਮਾ ਕਰਤਾ ਹੈਗਾ, ਮੁਕੰਦ ਹੈ ਮੁਕਤੀ ਦੇਣ ਵਾਲਾ ਵਿਸ਼ਨੂੰ ਤੇ ਕ੍ਰਿਸ਼ਨ ਜੀ ਦਾ ਨਾਮ ਹੈ, ਕਹਿੰਦੇ ਮੁਕੰਦ।
ਚਲੋ ਉਹ ਤਾਂ ਇਹਨਾਂ ਨੇ ਤਾਂ ਸਾਰਿਆਂ ਨੂੰ ਏਦਾਂ ਹੀ ਕਰਨਾ।
ਠੀਕ ਹੈ ਜੀ।
ਉਹਨਾਂ ਨੇ ਆਦਮੀ ਚ ਲੈ ਕੇ ਗੱਲ
ਉਹ ਤਾਂ ਕਹਾਣੀ ਇਹ ਦੱਸਦੇ ਆ ਜੀ, ਪੰਡਤ ਤਾਰਾ ਸਿੰਘ ਜੀ ਨੇ ਕਹਾਣੀ ਦੇ ਥਾਂ ਸਿਰਫ ਇਹੀ ਲਿਖਿਆ ਹੈ ਕਿ ਦਵਾਰਕਾ ਤੋਂ ਤੁਰਨ ਲੱਗਿਆਂ ਨਾਮਦੇਵ ਜੀ ਨੂੰ ਥਕੇਵੇਂ ਤੋਂ ਬਚਣ ਲਈ ਘੋੜੀ ਦੀ ਲੋੜ ਮਹਿਸੂਸ ਹੋਈ। ਸ਼ਬਦ ਵਿੱਚ ਚੂੰਕਿ ਘੋੜੀ ਅਤੇ ਵਛੇਰੇ ਦਾ ਕੋਈ ਜ਼ਿਕਰ ਨਹੀਂ ਹੈ, ਹੁਣ ਦੇ ਵਿਦਵਾਨ ਨੇ ਲਿਖਿਆ ਹੈ ਕਿ ਦਵਾਰਕਾ ਵਿੱਚ ਨਾਮਦੇਵ ਨੂੰ ਕਿਸੇ ਮੰਗੋਲ ਨੇ ਵਿਗਾਰੇ ਫੜ ਲਿਆ ਤਾਂ ਉਸ ਨੇ ਮੰਗੋ ਮੰਗੋਲ ਉਸ ਨੂੰ ਮੰਗੋਲ ਵਿੱਚ ਵੀ ਰੱਬ ਤੱਕ ਕੇ ਇਹ ਸ਼ਬਦ ਉਚਾਰਿਆ। ਇਸ ਤਰ੍ਹਾਂ ਦੀ ਕੋਈ ਕਹਾਣੀ ਦੇ ਨਾਲ ਲਾਉਂਦੇ ਆ।
ਨਾਮਦੇਵ ਉੱਥੇ ਦਵਾਰਕਾ ਕੀ ਗੱਲ ਗਿਆ ਸੀ? ਨਾਮਦੇਵ ਕਿੱਥੇ ਦਾ ਮਹਾਰਾਸ਼ਟਰ ਦਾ, ਦਵਾਰਕਾ ਕਿੱਥੇ ਜਾ ਕੇ ਉੜੀਸਾ ਚ।
ਹੂੰ
ਉਹ ਉਹ ਤਾਂ ਗਏ
ਹੂੰ ਹੂੰ
ਉਹ ਤਾਂ ਪੰਜਾਬ ਨੂੰ ਆਇਆ ਸੁਣ ਕੇ ਇੱਧਰ ਨੂੰ, ਪੰਜਾਬ ਨੂੰ ਨਹੀਂ ਬਲਕਿ ਇੱਥੇ ਨੂੰ ਆਇਆ ਕਾਸ਼ੀ ਨੂੰ,
ਹੂੰ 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 ਹਾਂਜੀ। ਹੂੰ ਹੂੰ
ਇੱਥੇ ਪਤਾ ਲੱਗਿਆ ਉਹਨੂੰ।
ਹੂੰ ਹੂੰ ਕਿਉਂਕਿ ਕਿਤੇ ਕਿਤੇ ਨਾ ਕਿਤੇ ਇਹਦੇ ਨਾਲ ਉਹ ਲੋੜ ਜੋੜਿਆ ਹੋਇਆ ਨਾ ਜੀ, ਹਾਂ ਵੀ ਘੋੜੀ ਸੀ, ਘੋੜੀ ਦਾ ਸੀਗਾ।
ਕੁਛ ਉਹ ਇਹ ਤਾਂ ਲਫ਼ਜ਼ਾਂ ਦੇ ਲੈ ਕੇ ਲਫ਼ਜ਼ ਲੈ ਕੇ ਫਿਰ ਸਾਖੀ ਘੜ ਲੈਂਦੇ ਨੇ।
ਹਾਂਜੀ ਹਾਂਜੀ
ਕੋਸ਼ਿਸ਼ ਕੀਤੀ ਗਈ ਲਫ਼ਜ਼ ਲੈ ਕੇ ਕੋਈ ਨਾ ਕੋਈ ਸਾਖੀ ਕੋਈ ਘੜ ਕੇ ਫਿਰ ਇਹਨੂੰ ਆਟਾ ਦਲੀਆ ਜਿਹਾ ਕਰਕੇ ਉਹਦੇ ਨਾਲ ਮਿਲਾ ਕੇ ਅਰਥ ਕਰਦੇ।
ਠੀਕ ਹੈ। ਬਸ ਸਾਹਿਬ ਸੀ, ਤੁਹਾਨੂੰ ਪਤਾ ਉਹ ਸਾਖੀਆਂ ਦੇ ਖਿਲਾਫ ਹੈ, ਉਹਨਾਂ ਨੇ ਤਾਂ ਕਿਹਾ ਵੀ ਇਹ ਸਾਖੀ ਦੀ ਕੋਈ ਉਹ ਨਹੀਂ ਹੈ, ਪਰ ਅਰਥ ਉਹਨਾਂ ਤੋਂ ਫੇਰ ਵੀ ਸਹੀ ਨਹੀਂ ਹੋਏ।
ਸਾਖੀਆਂ ਦੇ ਖਿਲਾਫ ਨਹੀਂ ਹੈਗਾ, ਪਰ ਉਹਨੇ ਦਿੱਤਾ ਤਾਂ ਕੁਝ ਨਹੀਂ ਹੈ,
ਹਾਂਜੀ, ਅਰਥ ਨਹੀਂ ਸਹੀ ਹੋਏ।
ਅਰਥ ਤਾਂ ਉਹਨਾਂ ਨੇ ਕਰਕੇ ਰੱਖਤੇ।
ਉਹੀ ਹਾਂਜੀ, ਵਿਸ਼ਨੂੰ, ਇੰਦਰ ਤੇ ਉਹਨਾਂ ਨਾਲ ਇਹ ਬ੍ਰਹਮਾ ਵਾਲੀ ਗੱਲ ਕਰਤੀ।
ਉੱਤੋਂ ਉੱਤੋਂ ਦਿਖਾਇਆ ਮੈਂ ਖਿਲਾਫ ਉਹਨਾਂ ਤੇ।
ਹੂੰ ਹੂੰ
ਟੀਕਾ ਲਿਖਣ ਵੇਲੇ ਦੂਆ ਟੀਕਾ ਦੀ ਗਰਾਊਂਡ ਤਾਂ ਦੇਈ ਜਾਂਦਾ,
ਹੂੰ ਹੂੰ
ਪਰ ਅਰਥ ਤਾਂ ਉਹਨਾਂ ਨੇ ਕਰੀ ਜਾਂਦਾ। ਸਵਾਲ ਤਾਂ ਇਹ ਹੈ ਵੀ ਅਰਥ ਤੇ ਉਹਨੇ ਕੀ, ਅਰਥਾਂ ਵਿੱਚ ਕੀ ਦੇਖਿਆ, ਕੀ ਗੜਬੜ ਹੈ,
ਠੀਕ ਹੈ ਜੀ।
ਸਾਖੀ ਦਾ ਕੀ ਮਤਲਬ ਹੈ, ਇਹਦੇ ਉਹ ਅਰਥ ਦੇ ਦਿੱਤਾ।
ਹੂੰ ਹੂੰ ਉਹ ਕਹਿੰਦੇ ਸਾਖੀ ਤਾਂ ਠੀਕ ਨਹੀਂ ਹੈ, ਪਰ ਅਰਥ ਉਹਨਾਂ ਤੋਂ ਵੀ ਨਹੀਂ ਸਹੀ ਹੋਏ ਨਾ।
ਆਪਾਂ ਸਾਖੀ ਅਰਥ ਇਹ ਉਹ ਮੈਂ ਕਹਿ ਸਕਦਾ ਸਾਖੀ ਗਲਤ ਹੈ।
ਹੂੰ ਉਹ ਕਹਿੰਦੇ ਵੀ ਘੋੜੀ ਘੋੜੀ ਲਿਜਾ ਰਹੇ ਸੀ, ਕੋਈ ਮੁਗਲ ਮਿਲ ਗਿਆ, ਮੁਗਲ ਕਹਿੰਦਾ ਮੇਰੀ ਸੇਵਾ ਕਰੋ, ਤਾਂ ਉਹਨਾਂ ਨੇ ਕਿਹਾ ਵੀ ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ, ਵੀ ਭਾਈ ਤੂੰ ਤਾਂ ਮੁਗਲ ਕਾਹਦਾ, ਵੀ ਤੇਰੀ ਬਹੁਤ ਸਿਫਤ ਕੀਤੀ ਮੈਂ ਉਹਨਾਂ ਨੇ, ਭਗਤ ਜੀ ਨੇ। ਵੀ ਉਹ ਵਿਗਾਰ ਵਾਸਤੇ ਉਹਨੂੰ ਕਹਿੰਦੇ ਵੀ ਚੱਲ ਤੂੰ ਮੇਰੀ ਘੋੜੀ ਦਾ ਪਤਾ ਨਹੀਂ ਬੱਚਾ ਸੀ ਬਛੇਰਾ, ਉਹਨੂੰ ਵਿਗਾਰ ਵੱਲੋਂ ਚੱਕ। ਇਸ ਇਸ ਤਰ੍ਹਾਂ ਦੀ ਕੋਈ ਕਹਾਣੀ।
ਆਓ ਤੇ ਜ਼ਿਕਰ ਤਾਂ ਕੀਤਾ ਨਹੀਂ ਇਹਨੇ।
ਹਾਂਜੀ, ਉਹ ਫਿਰ ਉਹਨਾਂ ਨੂੰ ਭੁਲੇਖਾ ਪੈ ਗਿਆ ਜੀ। ਚਲੋ ਠੀਕ ਹੈ ਜੀ, ਆਪਣੇ ਕੋਲ ਅਰਥ ਠੀਕ ਹੋ ਗਏ ਆ। ਆਪਾਂ ਇਸ ਸ਼ਬਦ ਦੀ ਇੱਥੇ ਫਿਰ ਵਿਆਖਿਆ ਹੁਣ ਇੱਥੇ ਵਕਤ ਵਕਤ ਇਹਦੀ ਸ਼ਬਦ ਦੀ ਸਮਾਪਤੀ ਹੈ। ਅਸਪਤ ਗਜਪਤ ਨਰੈ ਨਰਿੰਦ ਨਾਮੇ ਕੇ ਸੁਆਮੀ ਮੀਰ ਮੁਕੰਦ। ਇਹਦਾ ਇੱਕ ਵਾਰ ਫਟਾਫਟ ਸਾਨੂੰ ਦੱਸ ਦਿਓ, ਇਹ ਤਾਂ ਮੂਲ ਇਹ ਥੋੜਾ ਜਿਹਾ ਜੁੜ ਨਹੀਂ ਰਿਹਾ ਸੀ।
ਇਹ ਨਾਮੇ ਦਾ ਸਵਾਮੀ ਕੌਣ?
ਅੱਛਾ ਜੀ।
ਫਿਰ ਮੁਕੱਦਾ ਜਿਹੜਾ ਇਹ ਨਾਮੇ ਦਾ ਨਾਮੇ ਦਾ ਸਵਾਮੀ ਉਹਨੂੰ ਮੰਨ ਲਿਆ,
ਹਾਂ ਹਾਂ ਹੂੰ ਹੂੰ
ਮੁਗਲ ਨੂੰ ਮੰਨ ਲਿਆ ਸਵਾਮੀ। ਸਵਾਲ ਤਾਂ ਇਹ ਹੈ
ਹਾਂ ਅੱਛਾ ਜੀ,
ਜੋ ਮੰਨ ਲਿਆ ਫਿਰ ਨਾਮਾ ਭਗਤ ਕਿਵੇਂ ਰਹਿ ਗਿਆ?
ਠੀਕ ਹੈ।
ਖਾਰਜ ਕਿਉਂ ਹੋਇਆ ਭਗਤੀ ਚੋਂ? ਇਹ ਸ਼ਬਦ ਕਿਵੇਂ ਲੈ ਲਿਆ ਪੰਜ ਪਾਤਸ਼ਾਹ ਦੇ ਵਿੱਚ?
ਹੂੰ ਹੂੰ ਠੀਕ ਹੈ ਜੀ।
ਇਹ ਸ਼ਬਦ ਲੈਣ ਦੇ ਕਾਬਲ ਹੈ ਜਿਹੜੀ ਇਹ ਬ੍ਰਹਮ ਵਿਚਾਰ ਨਹੀਂ ਜਾਂ ਬਣਦੀ, ਇਹ ਸ਼ਬਦ ਕਿਵੇਂ ਲਿਆ ਜਾ ਸਕਦਾ ਸੀ Gurbani ਚ?
ਹਾਂਜੀ, ਠੀਕ ਹੈ ਜੀ।
ਅਸਲ ਵਿੱਚ Gurbani ਦੀ ਜਿਹੜੀ ਹੈ ਨਾ, ਮਹੱਤਤਾ ਦਾ ਪਤਾ ਨਹੀਂ ਲੱਗਿਆ ਲੋਕਾਂ ਨੂੰ, ਜਿਹੜਾ ਇਹ ਸਮਝੇ ਹੀ ਨਹੀਂ ਸਕੇ Gurbani ਕਿੰਨੀ ਮਹੱਤਵਪੂਰਨ ਚੀਜ਼ ਹੈ।
ਹਾਂਜੀ।
ਇੱਕ ਕਸੌਟੀ ਸੀਗੀ ਸ਼ਬਦ ਦੀ,
ਹੂੰ ਹੂੰ।
ਸ਼ਬਦਾਂ ਦੀ ਕਸੌਟੀ ਕੀ ਸੀ, ਕਿਉਂ ਲੈ ਜਾਂਦੇ ਸੀ, ਕਿਉਂ ਨਹੀਂ ਸੀ ਲਏ ਜਾਂਦੇ Guru Granth Sahib ਦੇ ਵਿੱਚ, ਉਹ ਕਸੌਟੀ ਕੀ ਸੀ, ਇਹਨੂੰ ਪਤਾ ਹੀ ਨਹੀਂ ਹੈ।
ਹਾਂਜੀ ਜੈ।
ਮਜ਼ਾਕ ਨਹੀਂ, ਹਰ ਸ਼ਬਦ ਚੱਕ ਕੇ Guru Granth Sahib ਰੱਖ ਦਈਏ।
ਹੂੰ ਹੂੰ।
ਸੁੱਤੇ ਪਏ ਲੋਕ ਗੱਲਾਂ ਕਰਦੇ ਨੇ, ਹੁਣ ਵੀ ਸੁੱਤੇ ਪਏ ਕਰੀ ਜਾਂਦੇ ਨੇ, ਪਤਾ ਪਤਾ ਨਹੀਂ ਕਰਨ ਕੁਝ ਵੀ ਹੈਗਾ,
ਹੂੰ ਹੂੰ।
ਰੌਲਾ ਪਾਈ ਜਾਂਦੇ ਨੇ। ਕੀ ਭਲਾ ਬੇਵਕੂਫ ਆਦਮੀ ਜੇ ਰੌਲਾ ਪਾਊਗਾ ਕੀ ਬੋਲੂਗਾ, ਕੀ ਕਰ ਸਕਦਾ ਉਹ?
ਠੀਕ ਹੈ। ਹਾਂਜੀ।
ਜਿੰਨੇ ਵਿਦਵਾਨ ਨੇ ਪੱਲੇ ਪੁੱਲੇ ਕਿਸੇ ਦੇ ਕੁਝ ਨਹੀਂ, ਸਾਹਬ ਸਮਾਂ ਉਹ ਨੰਗੇ ਹੋ ਜਾਣਗੇ।
ਠੀਕ ਹੈ ਜੀ।
ਜੇ ਚੁੱਪ ਕਰ, ਜਿਹੜੇ ਤਾਂ ਰਹਿਣਗੇ ਚੁੱਪ,
ਹੂੰ ਹੂੰ।
ਉਹ ਬੇਇੱਜ਼ਤੀ ਤੋਂ ਬਚ ਜਾਣਗੇ, ਜਿਹੜੇ ਜ਼ਿਆਦਾ ਰੋਣਗੇ ਬੇਇੱਜ਼ਤੀ ਉਹਨਾਂ ਦੀ ਹੋਣੀ ਹੈ ਜ਼ਿਆਦਾ।
ਠੀਕ ਹੈ ਜੀ। ਤਾਂ ਜਿਹੜੇ ਨਾਮੇ ਚ ਸੁਆਮੀ ਆਪਾਂ ਕਹਿੰਦੇ ਆ, ਉਹ ਅਸਪਤ ਗਜਪਤ ਨਰੇ ਨਰਿੰਦ ਹੈ ਜੀ।
ਹਾਂ ਹਾਂ, ਇੱਕ ਇੱਕ ਨੂੰ ਇੱਕ ਦੀ ਗੱਲ ਚੱਲਦੀ ਹੈ ਨਾ,
ਠੀਕ। ਹੂੰ ਹੂੰ।
ਜਿਹੜਾ ਇੱਕ ਹੈ ਅਸਪਤ ਵੀ ਹੈ, ਗਜਪਤ ਵੀ ਹੈ, ਨਰ ਵੀ ਹੈ, ਨਰਿੰਦ ਵੀ ਹੈ, ਉਹੀ ਹੈ,
ਹੂੰ, ਉਹੀ ਮੀਰ ਹੈ, ਉਹੀ ਮੁਕੰਦ ਹੈ।
ਉਹੀ ਵੀਰ, ਉਹੀ ਕਹਿੰਦਾ,
ਹੂੰ ਹੂੰ। ਠੀਕ ਹੈ ਜੀ।
ਦਾ ਸਵਾਮੀ ਹੈ, ਉਹੀ ਨਾਮੇ ਦਾ ਸਵਾਮੀ ਹੈ।
ਠੀਕ ਠੀਕ ਹੈ ਜੀ।